ਅਗਲੀ ਜਿਹੜੀ ਇਮੀਗ੍ਰੇਸ਼ਨ ਦੇ ਨਾਲ ਜਿਹੜੀ ਖਬਰ ਆ, ਇਹ Colorado ਤੋਂ ਆ ਰਹੀ ਆ। ਯਾਦ ਹੋਣਾ ਅਰਜੋਤ ਸਿੰਘ ਜੀ, ਆਪਾਂ ਖਬਰ ਸ਼ੇਅਰ ਕੀਤੀ ਸੀ, ਇੱਕ ਯੂਨੀਵਰਸਿਟੀ ਆਫ ਯੂਟਾ ਦੀ ਜਿਹੜੀ ਸਟੂਡੈਂਟ ਕੈਰੋਲੀਨ ਡਿਆਜ਼ ਗੌਨਕਾਲਵਸ, ਉਸ ਨੂੰ ਆਈਸ ਵਾਲਿਆਂ ਨੇ ਇੱਕ ਟ੍ਰੈਫਿਕ ਸਟਾਪ ਦੇ ਦੌਰਾਨ, 20 ਮਿੰਟ ਚੱਲੇ ਟ੍ਰੈਫਿਕ ਸਟਾਪ ਤੋਂ ਬਾਅਦ ਚ ਉਸ ਨੂੰ Detain ਕਰ ਲਿਆ ਸੀ ਤੇ 2 ਹਫ਼ਤੇ ਉਸਨੇ ਅਰੋਰਾ Colorado ਦੇ ਵਿੱਚ ਡਿਟੈਂਸ਼ਨ ਫੈਸਿਲਿਟੀ 'ਚ ਗੁਜ਼ਾਰੇ ਸੀ। ਹੁਣ ਜਿਹੜੇ ਸ਼ੈਰਿਫ ਤੇ ਡੈਪਟੀਜ਼ ਆ ਉਸ Colorado ਦੀ ਕਾਉਂਟੀ ਦੇ ਵਿੱਚ, ਉਹਨਾਂ ਨੂੰ ਡਿਸਪਲਿਨ ਕੀਤਾ ਗਿਆ ਆ। ਕਾਰਨ ਕੀ ਆ ਵੀ ਕਹਿੰਦੇ ਵੀ ਜਿਹੜੇ ਇਸ ਸ਼ੈਰਿਫ ਦੇ ਡੈਪਟੀ ਨੇ ਉਸ ਕੁੜੀ ਦੀ ਲੋਕੇਸ਼ਨ ਫੈਡਰਲ ਇਮੀਗ੍ਰੇਸ਼ਨ ਏਜੰਟਸ ਦੇ ਨਾਲ ਇੱਕ ਸਿਗਨਲ ਚੈਟ ਦੇ ਵਿੱਚ ਸ਼ੇਅਰ ਕੀਤੀ ਸੀ, ਜਿਸ ਦੀ ਵਰਤੋਂ ਕਰਦੇ ਹੋਏ ਇਮੀਗ੍ਰੇਸ਼ਨ ਦੇ ਏਜੰਟਸ ਆ, ਉਹਨਾਂ ਨੇ ਇਸ ਕੁੜੀ ਨੂੰ ਟਰੈਕ ਕੀਤਾ ਤੇ ਟਰੈਕ ਕਰਨ ਤੋਂ ਬਾਅਦ ਚ ਇਸ ਨੂੰ ਰੋਕਿਆ। ਇਹਦਾ ਜਿਹੜਾ ਜਦੋਂ ਇਹਨੂੰ ਗੱਡੀ ਇਹ ਚਲਾ ਰਹੀ ਸੀ ਰੋਕਿਆ, ਤਾਂ 20 ਮਿੰਟ ਤੱਕ ਤੂੰ ਤੂੰ ਮੈਂ ਮੈਂ ਕਹਿ ਲਓ ਵੀ ਹੁੰਦੀ ਰਹੀ, ਗੱਲਬਾਤ ਹੁੰਦੀ ਰਹੀ ਤੇ ਇਵੈਂਚੁਅਲੀ ਇਸ ਨੂੰ ਫੜ ਕੇ ਲੈ ਗਏ ਸੀਗੇ। ਸ਼ੈਰਿਫ ਡੈਪਟੀ ਅਲੈਗਜ਼ੈਂਡਰ ਜ਼ਵਨਿਕ, ਇਹਨਾਂ ਨੇ ਕਹਿੰਦੇ ਵੀ ਸਿਗਨਲ ਗਰੁੱਪ ਦੇ ਵਿੱਚ ਇਸ ਕੁੜੀ ਦੀ ਲੋਕੇਸ਼ਨ ਸ਼ੇਅਰ ਕੀਤੀ ਸੀ ਫੈਡਰਲ ਇਮੀਗ੍ਰੇਸ਼ਨ ਏਜੰਟਸ ਦੇ ਜਿਹੜੇ ਉਹ ਨਾਲ। 19 ਸਾਲਾਂ ਦੀ ਜਿਹੜੀ ਕੈਰੋਲੀਨ ਆ, ਯੂਨੀਵਰਸਿਟੀ ਆਫ ਯੂਟਾ the student ਸੀਗੀ। ਮੈਸਾ ਕਾਉਂਟੀ ਦੇ ਜਿਹੜੇ ਸ਼ੈਰਿਫ ਟੌਡ ਰੋਵਲ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕਰਦੇ ਹੋਏ ਦੱਸਿਆ ਆ। ਉਹਨਾਂ ਨੇ ਕਿਹਾ ਵੀ Colorado ਦਾ ਜਿਹੜਾ ਕਾਨੂੰਨ ਆ, ਉਹ ਰੋਕਦਾ ਆ ਕਿਸੇ ਵੀ local state law enforcement agents ਨੂੰ ਇਮੀਗ੍ਰੇਸ਼ਨ ਏਜੰਟਸ ਜਾਂ ਫੈਡਰਲ ਏਜੰਟਸ ਦੇ ਨਾਲ ਇਸ ਤਰੀਕੇ ਦਾ ਡਾਟਾ ਸ਼ੇਅਰ ਕਰਨ ਤੋਂ। ਸੋ ਕਹਿੰਦੇ ਵੀ ਇਸ ਚੀਜ਼ ਦੇ ਲਈ ਅਸੀਂ ਰਿਗਰੈਟ ਕਰਦੇ ਹਾਂ, ਸਾਨੂੰ ਮਾੜਾ ਫੀਲ ਹੋ ਰਿਹਾ ਵੀ ਇਹ ਅਕਰ ਹੋਇਆ ਤੇ ਕਹਿੰਦੇ ਵੀ ਮੈਂ ਅਪੋਲੋਜਾਈਜ਼ ਕਰਦਾ, ਕਹਿੰਦੇ ਮੈਂ ਮਾਫੀ ਮੰਗਦਾ ਮਿਸ ਡਿਆਜ਼ ਗੌਨਕਾਲਵਸ ਤੋਂ, ਜਿਹੜੇ ਸ਼ੈਰਿਫ ਰੋਵਲ ਆ, ਉਹਨਾਂ ਨੇ ਇਹ ਦੱਸਿਆ। ਇੰਟਰਸਟੇਟ 70 ਦੇ ਉੱਤੇ ਡਰਾਈਵ ਕਰ ਰਹੀ ਸੀਗੀ, 5 ਜੂਨ ਦਾ ਇਹ ਦਿਨ ਸੀਗਾ, ਲੋਮਾ ਦੇ ਬਾਹਰ ਜਦ ਇਸ ਨੂੰ ਜਿਹੜਾ ਆ ਉਹ ਰੋਕਿਆ ਗਿਆ, ਇਹ ਕਹਿ ਕੇ ਵੀ ਇਹ ਸੈਮੀ ਟਰੱਕ ਦੇ ਬਹੁਤ ਜ਼ਿਆਦਾ ਕਹਿੰਦੇ ਵੀ ਤੂੰ ਕਲੋਜ਼ ਚਲਾ ਰਹੀ ਆ, ਇਸ ਲਈ ਤੈਨੂੰ ਜਿਹੜਾ ਉਹ ਅਸੀਂ ਰੋਕਿਆ ਆ। ਦੱਸਦੇ ਜਾਈਏ, ਜਿਹੜੀ ਇਹ ਕੁੜੀ ਆ, ਇਹ ਜੰਮੀ ਬ੍ਰਾਜ਼ੀਲ ਦੀ ਆ, 7 ਸਾਲ ਦੀ ਸੀ ਜਦੋਂ ਤੋਂ ਯੂਟਾ ਦੇ ਵਿੱਚ ਇੱਥੇ ਹੈਗੀ ਆ। ਸੋ ਕਹਿੰਦੇ ਵੀ ਅਮਰੀਕਾ ਦੇ ਵਿੱਚ ਜੇ ਇਹ ਡ੍ਰੀਮਰਸ ਦੇ ਵਿੱਚ ਆਉਂਦੀ ਆ ਬੇਸਿਕਲੀ, ਵੀ ਜਿਹੜੇ ਛੋਟੀ ਉਮਰੇ ਇੱਥੇ ਮਾਪੇ ਉਹਨਾਂ ਨੂੰ ਨਾਲ ਲੈ ਆਂਦਾ ਆ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਉਹ ਡਾਕਾ ਦੇ ਤਹਿਤ ਅੱਗੇ ਤੋਂ ਅੱਗੇ ਜਿਹੜਾ ਉਹ ਰਹਿਣ ਦਾ, ਕੰਮ ਕਰਨ ਦਾ ਉਹਦਾ ਪ੍ਰਬੰਧ ਜਿਹੜਾ ਉਹ ਮਿਲਦਾ ਜਿਹੜਾ ਹੋ ਰਿਹਾ ਸੀਗਾ। ਸੋ ਯੰਗ ਇਮੀਗ੍ਰੈਂਟਸ ਜਿਹੜੇ ਯੂਐਸ ਦੇ ਵਿੱਚ ਇਲੀਗਲੀ ਐਜ਼ ਚਿਲਡਰਨ ਲਿਆਂਦੇ ਗਏ ਸੀ, ਇਹ ਉਸ ਕੈਟਾਗਰੀ ਦੇ ਵਿੱਚ ਆਉਂਦੀ ਹੈ। ਡੀਆਜ਼ ਜਿਹੜੀ ਗੌਨਕਾਲਵਸ ਆ, ਵੀਜ਼ਾ ਦੇ ਉੱਤੇ ਕਹਿੰਦੇ ਅਰਾਈਵ ਹੋਈ ਸੀਗੀ, ਉਹ ਐਕਸਪਾਇਰ ਹੋ ਚੁੱਕਾ ਸੀ, ਅਸਾਈਲਮ ਕੇਸ ਇਸ ਦਾ ਜਿਹੜਾ ਉਹ ਪੈਂਡਿੰਗ ਪਿਆ ਹੋਇਆ ਸੀਗਾ। ਪਰ ਕਹਿੰਦੇ ਵੀ ਜਿਹੜੇ ਸ਼ੈਰਿਫ ਡੈਪਟੀ ਨੇ ਜਿਹੜਾ ਉਹ ਕੀਤਾ, ਡਾਟਾ ਸ਼ੇਅਰ ਕੀਤਾ, ਉਹ Colorado ਦੇ ਲਾਜ਼ ਦੇ ਤਹਿਤ ਇੱਕ ਹਿਸਾਬ ਦੇ ਨਾਲ ਹਰਜੋਤ ਸਿੰਘ ਜੀ ਕਹਿੰਦੇ ਵੀ ਉਹ ਗਲਤ ਸੀਗਾ, ਇਸ ਲਈ ਉਹਨੂੰ ਐਡਮਿਨਿਸਟ੍ਰੇਟਿਵ ਰਿਵਿਊ ਦੇ ਵਿੱਚ ਹੁਣ ਪਾਇਆ ਗਿਆ ਆ। ਤੇ ਜਿਹੜਾ ਡਿਪਟੀ ਸ਼ੈਰਿਫ ਜ਼ਵੈਨਿਕ ਸੀ, ਉਹ ਕਹਿੰਦਾ ਵੀ ਮੈਨੂੰ ਨੌਲੇਜ ਹੀ ਨਹੀਂ ਸੀਗੀ ਵੀ ਮੈਂ ਕੋਈ ਲਾ ਵਾਇਲੇਟ ਕਰ ਰਿਹਾ ਹੈਗਾ ਆ। ਪਰ ਹੁਣ ਦੇਖੋ, ਇਹ ਇੱਕ ਚੀਜ਼ ਹੁੰਦੀ ਆ ਹਰਜੋਤ ਸਿੰਘ ਜੀ, ਜਦੋਂ ਲਾ ਐਨਫੋਰਸਮੈਂਟ ਵਾਲੇ ਤੁਹਾਨੂੰ ਫੜਦੇ ਆ, ਉਦੋਂ ਇਹ ਤੁਹਾਡੇ ਤੋਂ ਉਮੀਦ ਰੱਖਦੇ ਆ ਵੀ ਤੁਹਾਨੂੰ ਸਾਰੇ ਲਾ ਪਤਾ ਹੋਣ, ਪਰ ਜਦੋਂ ਆਪ ਫੜ ਹੋ ਜਾਂਦੇ, ਜਦੋਂ ਆਪ ਕੋਈ ਕਾਨੂੰਨ ਦੀ ਉਲੰਘਣਾ ਕਰਦੇ ਆ, ਤੇ ਉਦੋਂ ਇਦਾਂ ਭੀੜੀ ਗਲੀ ਚੋਂ ਲੰਘਣ ਦੀ ਕੋਸ਼ਿਸ਼ ਕਰਦੇ ਆ ਵੀ ਨਹੀਂ, ਮੈਨੂੰ ਜਿਹੜਾ ਇਸ ਕਾਨੂੰਨ ਦਾ ਪਤਾ ਨਹੀਂ ਸੀਗਾ। ਸੋ ਕਹਿੰਦੇ ਵੀ ਹੁਣ ਇਸ ਜਿਹੜੇ ਡਿਪਟੀ ਸ਼ੈਰਿਫ ਆ, ਲੈਟਰ ਆਫ ਰਿਪਰੀਮੈਂਡ ਜਿਹੜੀ ਉਸ ਨੂੰ ਉਲਟ ਜਿਹੜੀ ਉਹਦੇ ਸੁਪਰਵਾਈਜ਼ਰ ਨੂੰ ਘੱਲੀ ਗਈ ਆ ਤੇ ਐਡਮਿਨਿਸਟ੍ਰੇਟਿਵ ਰਿਵਿਊ ਦੇ ਵਿੱਚ ਇਸ ਨੂੰ ਪਾ ਦਿੱਤਾ ਗਿਆ ਆ।